ਜਿੱਥੇ ਅਨਿਲ ਜੋਸ਼ੀ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ ਕਿ ਅਨਿਲ ਜੋਸ਼ੀ ਅੱਜ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਸਕਦੇ ਹੈ, ਸ਼ਾਮ ਤੱਕ ਉਹਨਾਂ ਦੀ ਸ਼ਮੂਲੀਅਤ ਕਾਂਗਰਸ 'ਚ ਹੋ ਸਕਦੀ ਹੈ, ਰਾਹੁਲ ਗਾਂਧੀ ਨੂੰ ਮਿਲ ਕੇ ਆਏ ਅਨਿਲ ਜੋਸ਼ੀ, ਉੱਥੇ ਹੀ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਮੀਡੀਆ ਰਿਪੋਰਟਸ ਦੇ ਮੁਤਾਬਕ ਕਿ ਰਾਹੁਲ ਗਾਂਧੀ ਨੇ ਨਵਜੋਤ ਸਿੰਘ ਸਿੱਧੂ ਨੂੰ ਵੀ ਸੱਦਿਆ ਸੀ। ਹੁਣ ਕਈ ਮੀਡੀਆ ਰਿਪੋਰਟਸ ਇੱਥੋਂ ਤੱਕ ਕਹਿ ਰਹੀਆਂ ਨੇ ਕਿ ਕਾਂਗਰਸ ਪਾਰਟੀ ਉਡੀਕ ਰਹੀ ਹੈ ਨਵਜੋਤ ਸਿੰਘ ਸਿੱਧੂ ਦੀ ਵਾਪਸੀ। ਵਾਪਸੀ ਕਿਸ ਤਰ੍ਹਾਂ ਦੀ? ਕਿਉਂਕਿ ਨੈਸ਼ਨਲੀ ਨਵਜੋਤ ਸਿੰਘ ਸਿੱਧੂ ਦੇ ਪ੍ਰਤੀਕਰਮ ਨੂੰ ਵਿਰੋਧਾਭਾਸ ਦੱਸਿਆ ਜਾ ਰਿਹਾ ਹੈ। ਨਵਜੋਤ ਸਿੰਘ ਸਿੱਧੂ ਇੱਕ ਬਾਗੀ ਲੀਡਰ ਵਾਂਗ ਉੱਭਰਦੇ ਨਜ਼ਰ ਆ ਰਹੇ ਹੈ ਨੈਸ਼ਨਲ ਪੋਲਿਟਿਕਸ ਦੇ ਵਿੱਚ ਜਾਂ ਕਾਂਗਰਸ ਦੇ ਨੈਸ਼ਨਲ ਲੈਵਲ ਦੇ ਉੱਤੇ। ਪਰ ਨਵਜੋਤ ਸਿੰਘ ਸਿੱਧੂ ਨੂੰ ਕੀ ਰਾਹੁਲ ਗਾਂਧੀ ਨੇ ਨਿਯੋਤਾ ਦਿੱਤਾ? ਕੀ ਨਵਜੋਤ ਸਿੰਘ ਸਿੱਧੂ ਨੂੰ ਰਾਹੁਲ ਗਾਂਧੀ ਨੇ ਸੱਦਿਆ? ਔਰ ਜੇ ਸੱਦਿਆ ਤਾਂ ਠੀਕ ਉਸ ਤੋਂ ਬਾਅਦ ਅਨਿਲ ਜੋਸ਼ੀ ਨਾਲ ਵੀ ਮੁਲਾਕਾਤ ਹੋ ਗਈ। ਪੰਜਾਬ ਦੀ ਪੋਲਿਟਿਕਸ ਦੇ ਵਿੱਚ ਅਨਿਲ ਜੋਸ਼ੀ ਅਤੇ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਕਨਫਲਿਕਟ ਹੈ ਉਹ ਕੋਈ ਲੁਕਿਆ ਨਹੀਂ ਹੈ। 2022 ਦੇ ਵਿੱਚ ਅਨਿਲ ਜੋਸ਼ੀ ਸੰਬੰਧੀ ਨਵਜੋਤ ਸਿੰਘ ਸਿੱਧੂ ਨੇ ਜੋ ਕਮੈਂਟਸ ਕੀਤੇ ਸੀ ਉਹ ਹਰ ਕੋਈ ਜਾਣਦਾ ਹੈ, ਔਰ ਉਸ ਤੋਂ ਬਾਅਦ ਕਿਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਦਾ ਵਿਰੋਧ ਹੋਇਆ ਸੀ ਇਹ ਵੀ ਹਰ ਕੋਈ ਜਾਣਦਾ। ਨਵਜੋਤ ਸਿੰਘ ਸਿੱਧੂ ਨੂੰ ਅਲਟੀਮੇਟਲੀ ਸਪਸ਼ਟੀਕਰਨ ਦੇਣਾ ਪੈ ਗਿਆ ਸੀ ਕਿ ਉਹਨਾਂ ਦੀ ਟਿੱਪਣੀ ਮਹਿਜ਼ ਇੱਕ ਵਿਅਕਤੀ ਵਿਸ਼ੇਸ਼ ਤੱਕ ਸੀਮਿਤ ਹੈ, ਇਸ ਤੋਂ ਇਲਾਵਾ ਉਹ ਕਿਸੇ ਸਮੂਹ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਜੇ ਅਨਿਲ ਜੋਸ਼ੀ ਕਾਂਗਰਸ ਦਾ ਹਿੱਸਾ ਬਣਦੇ ਨੇ ਜਾਂ ਆਉਂਦੇ ਸਮੇਂ ਦੇ ਵਿੱਚ ਪਾਰਟੀ ਪੱਧਰ ਦੇ ਉੱਤੇ ਚੋਣ ਵੀ ਲੜਦੇ ਨੇ, ਤਾਂ ਕੀ ਅਨਿਲ ਜੋਸ਼ੀ ਨੂੰ ਪਹਿਲੇ ਵਾਂਗ ਨਵਜੋਤ ਸਿੰਘ ਸਿੱਧੂ ਦਾ ਹੰਗਾਰਾ ਮਿਲੇਗਾ? ਕਿਉਂਕਿ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਅਨਿਲ ਜੋਸ਼ੀ ਦਾ ਜਿਹੜਾ ਸਿਆਸੀ ਇਤਿਹਾਸ ਹੈ ਉਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੇ ਮੁੱਢਲਾ ਸਮਾਂ ਉਹਨਾਂ ਦੇ ਨਾਲ ਖੜ੍ਹ ਕੇ ਬਿਤਾਇਆ। ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਅਨਿਲ ਜੋਸ਼ੀ ਦੇ ਸ਼ੁਰੂਆਤੀ ਸਮਿਆਂ ਦੇ ਵਿੱਚ ਉਹਨਾਂ ਦੇ ਨਾਲ ਹਮਦਰਦ ਰਹੇ ਨੇ। ਇੱਥੋਂ ਤੱਕ ਕਿ ਤਰਨਤਾਰਨ ਤੋਂ ਕੌਂਸੂਲੇਟ ਜਿੱਤਣਾ, ਤਰਨਤਾਰਨ ਤੋਂ ਬਾਅਦ ਅੰਮ੍ਰਿਤਸਰ ਉੱਤਰੀ ਜਾਣਾ, ਉੱਥੇ ਜਾ ਕੇ ਚੋਣ ਮੈਦਾਨ 'ਚ ਉਤਰਨਾ, ਸਾਰਾ ਕੁਝ ਨਵਜੋਤ ਸਿੰਘ ਸਿੱਧੂ ਦੀ ਦੇਖ ਰੇਖ 'ਚ ਹੋਇਆ। ਇੱਥੋਂ ਤੱਕ ਗੱਲਾਂ ਚੱਲਦੀਆਂ ਕਿ ਨਵਜੋਤ ਸਿੰਘ ਸਿੱਧੂ ਦੀ ਸਰਪ੍ਰਸਤੀ ਹੇਠ ਐਮਐਲਏ ਬਣੇ, ਮੰਤਰੀ ਬਣੇ ਅਤੇ ਸਕੱਤਰ ਤੱਕ ਵੀ ਉਹਨਾਂ ਨੂੰ ਬਣਾਇਆ ਗਿਆ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਨਾਲ ਜਦੋਂ ਡੀਡਸ ਠੀਕ ਨਹੀਂ ਹੈ, ਹਾਲਾਂਕਿ ਅਸੀਂ ਇਹ ਜ਼ਰੂਰ ਕਹਿ ਰਹੇ ਹਾਂ ਕਿ ਸਿਆਸਤ ਫਲੈਟ ਹੈ, ਬਹੁਤ ਕੁਝ ਹੋ ਜਾਂਦਾ ਹੈ ਸਿਆਸਤ ਦੇ ਵਿੱਚ ਅੱਜ ਕੱਲ੍ਹ, ਪਰ ਨਵਜੋਤ ਸਿੰਘ ਸਿੱਧੂ ਉਹਨਾਂ ਲੀਡਰਸ ਦੇ ਵਿੱਚੋਂ ਨੇ ਜਿਹੜੇ ਇੱਕ ਵਾਰ ਅੜ ਕੇ ਤੇ ਹਟਦੇ ਨਹੀਂ। ਇਹ ਵੀ ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਕਿ ਨਵਜੋਤ ਸਿੰਘ ਸਿੱਧੂ ਦੇ ਵੈਰ ਕਾਂਗਰਸ ਦੇ ਵਿੱਚ ਵੀ ਕਿਸੇ ਇੱਕ ਇਕੱਲੇ ਲੀਡਰ ਦੇ ਨਾਲ ਨਹੀਂ ਹੈ, ਇਹਨਾਂ ਲੀਡਰਾਂ ਦੀ ਫਹਿਰਿਸਤ ਬਹੁਤ ਲੰਮੀ ਹੈ ਤੇ ਉਹਦੇ ਵਿੱਚ 2022 ਤੋਂ ਬਾਅਦ ਅਨਿਲ ਜੋਸ਼ੀ ਦਾ ਨਾਮ ਵੀ ਜੁੜ ਗਿਆ। ਪਰ ਇਹ ਵੀ ਗੱਲ ਨਹੀਂ ਭੁੱਲਣੀ ਚਾਹੀਦੀ ਕਿ ਨਵਜੋਤ ਸਿੰਘ ਸਿੱਧੂ ਨੂੰ ਜੇ ਲੋੜ ਮਹਿਸੂਸ ਹੋਵੇ ਜਾਂ ਜਦੋਂ ਸਿਆਸਤ ਜਾਂ ਉਹਨਾਂ ਦਾ ਜਿਹੜਾ ਰੁਬਾਬ ਹੈ ਉਹ ਕਰਵਟ ਲਵੇ ਤਾਂ ਨਵਜੋਤ ਸਿੰਘ ਸਿੱਧੂ ਪੁਰਾਣੀਆਂ ਕਿਹੜਾਂ ਭੁੱਲ ਵੀ ਜਾਂਦੇ ਨੇ। ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਇੱਕ ਵੱਡਾ ਨਾਮ ਹੈ, ਜਿਹਦੇ ਨਾਲ ਪੁਰਾਣੀ ਸਾਰਾ ਜਿਹੜਾ ਵੈਰ ਸੀ ਉਹਨੂੰ ਭੁੱਲ ਕੇ ਤੇ ਮੁੜ ਕੇ ਜਲੰਧਰ ਦੇ ਵਿੱਚ ਇੱਕ ਦੂਸਰੇ ਨਾਲ ਗਲਵੱਕੜੀ ਵੀ ਪਾਈ, ਹੱਥ ਵੀ ਮਿਲਾਇਆ, ਉਹ ਵੀ ਹਰ ਕਿਸੇ ਨੇ ਦੇਖਿਆ। ਪਰ ਸਵਾਲ ਇਹ ਹੈ ਕਿ 2022 ਦੀ ਜਿਹੜੀ ਇਹ ਕੁੜੱਤਣ ਪੈਦਾ ਹੋਈ ਹੈ, ਕੀ ਨਵਜੋਤ ਸਿੰਘ ਸਿੱਧੂ ਅਤੇ ਅਨਿਲ ਜੋਸ਼ੀ ਦੇ ਵਿਚਾਲੇ ਰਾਹੁਲ ਗਾਂਧੀ ਪੁਲ ਬਣ ਕੇ ਖੜਨਗੇ? ਕੀ ਇਹਨਾਂ ਦੋਵਾਂ ਦੇ ਵਿਚਾਲੇ ਜੋ ਪ੍ਰੋਬਲਮਸ ਕ੍ਰੀਏਟ ਹੋਈਆਂ ਨੇ ਉਹ ਖਤਮ ਕੀਤੀਆਂ ਜਾਣਗੀਆਂ? ਇਹ ਹੁਣ ਵਕਤ ਤੇ ਮੁਨਹੱਸਰ ਹੈ। ਜੋ ਵੀ ਹੋਏਗਾ ਦੱਸਦੇ ਰਹਾਂਗੇ। ਬਣੇ ਰਹੋ one india punjabi.